ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਮੱਲਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਾਈ ਬਲਵਿੰਦਰ ਦੇ ਘਰੋਂ ਆਪਾਂ ਇੱਕ ਦੂਜੇ ਸੂਏ ਸੂਣ ਵਾਲੀ ਇੱਕ ਸੋਹਣੀ ਝੋਟੀ ਆਪਾਂ ਦਿਖਾ ਰਹੇ ਹਾਂ, ਕੁੰਡੀ ਝੋਟੀ। ਵੈਸੇ ਬਾਈ ਦੇ ਘਰੋਂ ਆਪਣੀ ਤੀਜੀ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਪਾਲਕ ਵੀਰ ਨੇ, ਘਰੇ ਤਿਆਰ ਕਰਦੇ ਨੇ ਤੇ ਚੰਗੇ ਦੁੱਧ ਵਾਲੇ ਪਸ਼ੂ ਨੇ। ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਜ਼ਿਕਰ ਕੀਤਾ ਵਾ ਤੇ ਇਸ ਵੀਡੀਓ ਦੇ ਵਿੱਚ ਵੀ ਆਪਾਂ ਜ਼ਿਕਰ ਕਰਾਂਗੇ ਵੀ ਕਿੰਨੇ ਕਿੰਨੇ ਦੁੱਧ ਵਾਲੇ ਪਸ਼ੂ ਨੇ, ਇਹ ਕਿੰਨਾ ਇਹਨੇ ਪਹਿਲੇ ਸੂਏ ਕੱਢਿਆ, ਅਗਲੇ ਸੂਏ ਕਿੰਨਾ ਕੱਢਣ ਦੀ ਉਮੀਦ ਹੈ, ਤੇ ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ। ਫਿਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਆਪਣੀ ਤੀਜੀ ਵੀਡੀਓ ਆ ਹਨਾ?
ਹਾਂਜੀ ਹਾਂਜੀ, ਤੀਜੀ ਵੀਡੀਓ ਹੈ ਜੀ।
ਕਿੰਨਾ ਕੁ ਰਿਸਪੌਂਸ ਮਿਲਦਾ ਜੀ?
ਬਹੁਤ ਹੈਗਾ ਜੀ, ਪਸ਼ੂ ਆਪਣੇ ਵਾਲ ਦੂਜੇ ਦਿਨ ਵਹਿ ਕੇ ਜਾਂਦੇ ਆ, ਦੂਜੇ ਤੀਜੇ ਦਿਨ ਵਧੀਆ ਫੋਨ ਆਉਂਦੇ ਆ।
ਠੀਕ ਹੈ, ਓਕੇ।
ਹਾਂਜੀ ਹਾਂਜੀ
ਤੇ ਪਹਿਲੀ ਵੀਡੀਓ 'ਚ ਪਹਿਲੀ ਜੋ ਸੂਏ ਸੂਣ ਵਾਲੀ ਝੋਟੀ ਦਿਖਾਈ ਸੀ ਹਨਾ, ਕਿੰਨਾ ਕੁ ਦੁੱਧ ਕੱਢਿਆ ਸੀ, ਮਾਲਕ ਦੱਸਦੇ ਹੋਣਗੇ।
ਹਾਂਜੀ ਹਾਂਜੀ ਹਾਂਜੀ। ਉਹਨੇ ਭਗਤੇ ਗਈ ਸੀ ਬਾਈ, ਸਤਾਰਾਂ ਲੀਟਰ ਤੇ ਆ ਗਈ ਸੀ ਉਹ, ਉਹਨੇ ਆਪ ਫੋਨ ਕਰਿਆ।
ਹਾਂਜੀ, ਕਿੰਨਾ ਕੁ ਕਿਹਾ ਸੀ ਆਪਾਂ ਵੀਡੀਓ 'ਚ?
ਆਪਾਂ ਗਏ ਪੰਦਰਾਂ ਸੋਲਾਂ
ਹਾਂ, ਸਤਾਰਾਂ ਤੇ ਪਹੁੰਚ ਗਈ ਸੀ ਪਹਿਲੇ ਸੂਏ।
ਸਤਾਰਾਂ ਬਾਈ, ਪਹਿਲਾਂ ਝੋਟੀ ਸੀ ਉਹ, ਉਹਦੀ ਆਪਣੀ ਮਾਂ ਉਹਦੇ ਆਪਣੇ ਕੋਲੇ ਸੀ।
ਠੀਕ ਹੈ, ਠੀਕ ਹੈ।
ਹਾਂ, ਉਹਦੀ ਮਾਂ ਦਾ ਉਹਦਾ ਚੰਗਾ ਸੀ।
ਤੇ ਇਹਦੀ ਮਾਂ ਵੀ ਮੰਨ ਲਾ ਵੀ ਚੰਗਾ ਕੱਢਿਆ ਦੁੱਧ।
ਹਾਂ ਹਾਂ। ਇਹਨੇ ਵੀ ਚੰਗਾ ਕੱਢਿਆ, ਇਹ ਪਿੰਡੋਂ ਹੀ ਮੇਰੀ ਮਾਂ ਲਈ ਸੀ ਨਾਲ, ਆਪਣਾ ਮੁੰਡਾ ਉਹ ਵੀ ਮੱਝਾਂ ਦਾ ਕੰਮ ਕਰਦਾ, ਉਹ ਤੋਂ ਹੀ ਲਈ ਸੀ।
ਠੀਕ ਹੈ, ਠੀਕ ਹੈ। ਸੋ ਬਾਈ ਦੇ ਘਰੋਂ ਜਿਹੜੀ ਪਹਿਲੀ ਵੀਡੀਓ ਆਪਾਂ ਪਾਈ ਸੀ, ਉਸ ਝੋਟੀ ਨੇ ਮਿੱਤਰੋ ਆਪਾਂ ਪੰਦਰਾਂ ਸੋਲਾਂ ਲੀਟਰ ਕਿਹਾ ਸੀ ਵੀ ਪਹਿਲੇ ਸੂਏ ਪੰਦਰਾਂ ਕੱਢੂ। ਬਾਈ ਕਹਿੰਦਾ ਵੀ ਉਸ ਬਾਈ ਨੇ ਫੋਨ ਲਾ ਕੇ ਦੱਸਿਆ ਸੀ ਵੀ ਸਤਾਰਾਂ ਲੀਟਰ ਤੇ ਪਹੁੰਚ ਗਈ ਸੀ। ਕਿੰਨੇ ਕੁ ਲੀਟਰ ਵਾਲੇ ਪਸ਼ੂ ਆ ਹੁਣ ਤੁਹਾਡੇ ਕੋਲੇ ਆਮ ਜਿਹੜੇ ਚੱਲੀ ਜਾਂਦੇ ਆ?
ਹੈਗਾ ਪੰਦਰਾਂ ਦੇ ਪਾਸੇ ਜੀ, ਆਸੇ ਪਾਸੇ ਹੀ ਬਸ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਹੁਣ ਵੀ ਹੈਗੇ ਆ, ਹੈਗੇ ਆ।
ਪੰਦਰਾਂ ਲੀਟਰ ਵਾਲੇ ਹੈਗੇ ਆ।
ਹਾਂ,
ਠੀਕ ਹੈ। ਪਹਿਲਾਂ ਕਿੰਨੇ ਕੁ ਸੀ?
ਪਹਿਲਾਂ ਵੱਧ ਸੀ ਆਪਣੇ ਹਰਿਆਣੇ ਜਿਹੜੀਆਂ ਝੋਟੀਆਂ, ਉਹ ਸਤਾਰਾਂ ਤੇ ਵੀ ਆਈਆਂ, ਪਰ ਹੁਣ ਪੰਦਰਾਂ ਨੇ, ਦੋ ਤੇ ਮੱਝਾਂ ਸੂਈਆਂ ਵਾਂਗਾਂ।
ਸਤਾਰਾਂ ਦੇ ਵੀ। ਓਕੇ।
ਹਾਂ ਹਾਂ, ਨੀਲੀ ਰਾਵੀ ਦੇ ਇੱਕ ਸਾਹਮਣੇ ਲੱਗਿਆ।
ਹੁਣ ਇਹਦੀ ਆਪਾਂ ਗੱਲ ਕਰੀਏ ਵੀ ਪਹਿਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਵਾ?
ਇਹਨੇ ਬਾਰਾਂ ਤੇਰਾਂ ਲੀਟਰ ਕੱਢਿਆ ਬਾਈ।
ਬਾਰਾਂ ਤੇਰਾਂ ਕੱਢੂਗੀ ਇੱਕ ਚੌਦਾਂ ਪੰਦਰਾਂ, ਚੌਦਾਂ ਪਲੱਸ।
ਹਾਂ, ਐ ਚੌਦਾਂ ਪਲੱਸ ਕਰੂ। ਹਾਂ, ਚੌਦਾਂ ਤਾਂ ਪੱਕਾ ਹੀ ਆ, ਚੰਗਾ ਹੋਇਆ ਤੋਂ ਵੱਧ ਜਾਊ।
ਠੀਕ ਹੈ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਘਰ ਦੀ ਝੋਟੀ ਹੈ ਤੇ ਕੱਦ ਕਾਠ ਵੀ ਸੋਹਣਾ, ਸਿੰਗਾਂ ਦੀ ਕੁੰਡੀ ਹੈ।
ਹੂੰ ਹੂੰ ਘਰ ਦੀ ਝੋਟੀ ਆ।
ਇੱਕ ਵਾਰੀ ਮਾੜਾ ਤੋਰ ਕੇ ਦਿਖਾਓ ਜੀ ਮਾੜਾ ਜਿਹਾ। ਫੇਸ ਕੁਆਲਿਟੀ ਸਰੀਰ ਪੱਖੋਂ ਫਿਰ ਕਹਿੰਦੇ ਬਹੁਤ ਚੰਗੀ, ਪਰ ਆਪਾਂ ਦੂਜੇ ਪਸ਼ੂਆਂ ਤੋਂ ਪਾਸੇ ਅਲੱਗ ਕਰਕੇ ਵੀਡੀਓ ਬਣਾ ਰਹੇ ਹਾਂ, ਤਾਂ ਕਰਕੇ ਥੋੜ੍ਹਾ ਜਿਹਾ ਖਿੱਚਦੀ ਹੈ ਕਿਉਂਕਿ ਦੂਜੇ ਪਸ਼ੂ ਬੋਲਦੇ ਨੇ। ਸੋਹਣਾ ਵਜਨ ਹੈ, ਸੋਹਣਾ ਕੱਦ ਕਾਠ ਹੈ, ਸਰੀਰ ਪੱਖੋਂ ਫਿਰ ਆਪਾਂ ਕਹਿੰਦੇ ਬਹੁਤ ਚੰਗੀ। ਤੇ ਦੁੱਧ ਪਹਿਲੇ ਸੂਏ ਬਾਰਾਂ ਲੀਟਰ। ਤੇ ਇਹਦੇ ਸੀਮਨ ਕਿਹੜਾ ਲੱਗਿਆ ਬਾਈ?
ਇਹ ਸੀ ਸਰਪੰਚ ਦਾ ਜੀ, ਕੇ ਬੀ ਐਫ ਦਾ, ਇਹ ਬੀ ਐਸ ਵਾਲਿਆਂ ਦਾ ਜੀ।
ਇਹ ਏ ਬੀ ਐਸ ਵਾਲਾਂ ਦਾ।
ਹਾਂ ਹਾਂ ਹਾਂ,
ਠੀਕ ਆ, ਠੀਕ ਆ। ਸਰਪੰਚ ਨੀਲੀ ਰਾਵੀ ਬੁੱਲ ਦਾ ਮਿੱਤਰੋ ਸੀਮਨ ਲਾਇਆ ਵਾ। ਬਾਈ ਕਹਿੰਦਾ ਵੀ ਸੀਮਨ ਤਾਂ ਲਾਇਆ ਸੀ ਕਿਉਂਕਿ ਇਹਦੇ ਮੱਥੇ 'ਚ ਵੱਲ ਹੈ। ਬਾਈ ਕੋਲੇ ਇੱਕ ਨੀਲੀ ਰਾਵੀ ਮੱਝ ਵੀ, ਉਹ ਵੀ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਤੇ ਬੱਚਾ ਬਹੁਤ ਚੰਗਾ ਆਇਆ ਵਾ। ਤੇ ਕੱਟੀਆਂ ਬਾਈ ਪਾਲਦਾ, ਕੱਟੀਆਂ ਪਾਲ ਕੇ ਤੇ ਮਿੱਤਰੋ ਮੱਝਾਂ ਬਣਾਉਂਦਾ।
ਸੋ ਕਾਫੀ ਫਿਰ ਆਪਾਂ ਗੱਲ ਕਰਦੇ ਵੀ ਬਾਈ ਕਹਿੰਦਾ ਵੀ ਪੰਦਰਾਂ ਕੁ ਲੀਟਰ ਵਾਲੇ ਇਸ ਵਕਤ ਪਸ਼ੂ ਨੇ। ਪਹਿਲਾਂ ਬਾਈਆਂ ਨੇ ਹਰਿਆਣੇ ਦੇ ਵਿੱਚੋਂ ਲਿਆਂਦੀਆਂ ਸੀ ਜਿਹੜੀਆਂ ਸਤਾਰਾਂ ਸਤਾਰਾਂ ਲੀਟਰ ਦੁੱਧ ਕੱਢਦੀਆਂ ਸੀ। ਹੁਣ ਆਪਾਂ ਫਿਰ ਨੇੜੇ ਕੈਮਰਾ ਕਰਕੇ ਇੱਕ ਵਾਰੀ ਦਿਖਾ ਦਿੰਦੇ ਹਾਂ। ਥਣਲੇ ਵੀ ਨਹੀਂ ਮਿੱਤਰੋ ਪੂਰੀ ਫਿਕਸ ਹਵਾਨੇ ਦੀ, ਬਹੁਤ ਹੀ ਠੰਡੀ ਸੀਲ। ਤੇ ਹੁਣ ਆਪਾਂ ਇਹਦਾ ਰੇਟ ਫਿਰ ਕੀ ਕਰਤਾ ਜੀ?
ਰੇਟ ਬਾਈ ਇਹਦਾ ਇੱਕ ਅਠਾਹਠ ਦੀ ਦੇ ਦਾਂਗੇ।
ਇੱਕ ਅਠਾਹਠ ਦੀ।
ਹਾਂਜੀ।
ਠੀਕ ਹੈ, ਥੋੜ੍ਹਾ ਮੰਦਾ ਚੱਲੀ ਜਾਂਦਾ ਹਨਾ,
ਬਹੁਤ ਕੋਣੀ ਜੋ ਕੋਈ ਆਇਆ ਇਹੋ ਜਿਹਾ ਕਰ ਲਾਂਗੇ। ਹਾਂ, ਮਾਨਤਾਨ ਕਰ ਲਾਂਗੇ।
ਮਾਨਤਾਨ ਤਾਂ ਹੋ ਜੂ। ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਹਾਂਜੀ ਹਾਂਜੀ। ਚੁਰਾਨਵੇਂ ਛੇ ਤੇਤੀ ਪੰਦਰਾਂ ਛੇ ਅਠਾਈ।
ਚੁਰਾਨ ਚੁਰਾਨਵੇਂ ਛੇ ਤੇਤੀ ਪੰਦਰਾਂ ਛੇ ਅਠਾਈ, ਪਿੰਡ ਮੱਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਪੰਦਰਾਂ ਛੇ ਅਠਾਈ। ਪਿੰਡ ਮੱਲਾ ਜੀ, ਤਹਿਸੀਲ ਜੈਤੋ ਜੀ, ਜ਼ਿਲ੍ਹਾ ਫਰੀਦਕੋਟ ਜੀ।
ਭਗਤਾ ਕਿੰਨਾ ਕੁ ਹੋਊ ਇੱਥੋਂ?
ਭਗਤਾ ਦਸ ਆ ਜੀ, ਬਾਜਾ ਦੋ ਕਿਲੋਮੀਟਰ ਆ।
ਬਾਜਾ ਤੋਂ।
ਹਾਂਜੀ ਹਾਂਜੀ, ਠੀਕ ਹੈ।
ਧੰਨਵਾਦ।